ਅਸਲੀ ਸਲੈਂਸਰ ਦਾ ਇੰਨਾ ਫਾਇਦਾ ਦੇਖ ਲੈ। ਰੀਜਨ ਗੱਲ ਠੀਕ ਹੈ ਨਾ? ਉਹਨੂੰ ਕਿੱਕਣਾ ਲਾ ਦੇ ਉੱਪਰ ਮੋੜਦੇ ਜਦੋਂ।
ਉੱਪਰ ਲਾਦਾ ਬਾਈ।
ਹਾਂ।
ਨਹੀਂ ਤੂੰ ਪ੍ਰਧਾਨ, ਤੁਸੀਂ ਮੋੜਦੇ ਦੋਹੇ ਹੱਥਾਂ ਅਗੇ ਨਾਲ, ਪਰ ਇੰਨਾ ਜ਼ੋਰ ਲਾਉਂਦਾ ਹੈ ਨਹੀਂ।
ਹਾਂ, ਹੋਰ ਕੀ, ਇਹਦਾ ਗੱਡੀ ਤੇ ਵੀ ਸੌਖਾ ਲੱਗਦਾ।
ਲਓ ਜੀ ਬਾਈ, ਪ੍ਰਧਾਨ ਬਾਈ ਪਹੁੰਚਿਆ ਆਪਣੇ ਅੱਜ ਘਰ। ਹਾਂਜੀ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਸਿਹਤਾਂ ਠੀਕ ਆ ਬਾਈ?
ਹਾਂ, ਠੀਕ ਆ ਬਾਈ।
ਹੁਣ ਦੱਸ ਬਾਈ, ਕਿਆ ਲੱਗਦਾ ਟਰੈਕਟਰ?
ਠੀਕ ਮੈਂ ਕਿਹਾ ਠੀਕ ਆ ਉਹਨੇ, ਵਧੀਆ।
ਹਾਂ, ਤੂਫਾਨੀ ਜਿਹਾ ਲੱਗਦਾ।
ਹੂੰ ਹੂੰ ਹਾਂ ਹਾਂ, ਹੋਰ ਕਿਆ, ਸਮਾਨ ਬਹੁਤ ਖੋਲਤਾ, ਟੈਂਕ ਵਰਗਾ ਹੀ ਬਣਾਇਆ ਹੋਇਆ ਹੁਣ ਮੂਹਰੇ ਦੇ।
ਹਾਂ
ਲੈ ਦੇਖ ਲੈ ਮੂਹਰੇ ਦੇ ਲੈ।
ਪ੍ਰਧਾਨ ਬਾਈ ਕਹਿੰਦਾ ਟੈਂਕ ਵਰਗਾ ਹੀ ਬਣਾਇਆ ਵਾ, ਸਮਾਨ ਸਾਰਾ ਕੁਝ ਖੋਲਤਾ।
ਹੋਰ ਕਿਆ, ਟਾਇਰ ਟੌਰ ਬਣਾ ਦੇ ਟੌਰ ਹੈ ਨਾ, ਟਾਇਰ ਟੌਰ ਬਣਾਤੀ ਵਧੀਆ ਨੇ।
ਪੈਸੇ ਤਾਂ ਖਾਸੇ ਲੱਗ ਗਏ, ਪਰ ਟੌਰ ਬਣ ਗਈ ਬਾਈ। ਹੈ
ਹਾਂ ਹਾਂ,
ਪ੍ਰਧਾਨ ਨੂੰ ਸਟਾਰਟ ਕਰਕੇ ਦਿਖਾਓ।
ਪ੍ਰਧਾਨ ਤਾਂ ਚਲਾ ਲੈਂਦਾ।
ਮੈਂ ਤਾਂ ਚਲਾ ਲੂੰ ਗੱਡੀ।
ਪ੍ਰਧਾਨ ਵੀ ਬਹੁਤ ਆ ਪ੍ਰਧਾਨ ਕਹਿੰਦਾ।
ਹਾਂ, ਚੱਲ ਚਾਬੀ ਬਹੁਤ ਲੈ, ਰੋਟੀ ਦੇਖੀ ਕਰੀ ਹੋਵੇ।
ਚਾਬੀ ਵਾ ਪ੍ਰਧਾਨ ਦੇ ਗਾਲੇ।
ਲੈ ਭਾਈ,
ਹਏ ਮਹਾਰਾਜ ਕਰੀ ਕਿਰਪਾ।
ਪ੍ਰਧਾਨ ਕਹਿੰਦਾ ਸਾਹਮਣੇ ਉਹਦੀ ਤਰ੍ਹਾਂ ਬਾਈ।
ਲੈ ਲੈ, ਗਾਹ ਨਹੀਂ ਤੋੜਨਾ ਆਪਾਂ ਨੇ।
ਹਾਂ ਲਿਆ ਬਾਈ ਗਾਹਾਂ ਨੂੰ ਕਰ ਲੈ ਮੜਾ ਜਿਹਾ ਚਾਲੂ।
ਹੈਂ, ਕਰ ਲੈ ਕਰ।
ਬਾਈ ਕਿ ਤੈਨੂੰ ਹੋਰ ਗੱਲ ਪੁੱਛਣੀ ਹੈ, ਇਹ ਸਟਾਰਟ ਕਰਕੇ ਮੂਹਰੇ ਨੂੰ ਤੋੜਨਾ ਜ਼ਰੂਰੀ ਹੁੰਦਾ
ਹਾਂਜੀ, ਪਤਾ ਨਹੀਂ ਅੱਗੇ ਕਹਿ ਕਰਦੇ ਤੇ ਸਿਆਣੇ ਵੀ ਬਰਕਤ ਰਹਿੰਦੇ ਮੂਹਰੇ ਤੋਰੋ ਤੇ।
ਹੈਗਾ ਦਾ?
ਪਤਾ ਨਹੀਂ ਉਹ ਗੱਡੀ ਵੀ ਤੋਰਦੇ ਆ, ਕੋਈ ਚੀਜ਼ ਤੋਰਦੇ ਮੂਹਰੇ ਦਾ।
ਜੇ ਗੱਡੀ ਹੁਣ ਖੜੀ ਹੋ ਕਸੂਤੀ ਫਿਰ ਤਾਂ ਬੈਕ ਨੂੰ ਤੋੜਨੀ ਪੈਣੀ ਹੈ।
ਹਾਂ, ਆਪਣੇ ਕਹਾਵਤ ਹੈ ਸਾਹਿਬ ਦਾ ਉੱਪਰ ਚੱਲਦੀ ਆਈ ਜਾਂਦੀ ਹੈ, ਠੀਕ ਨਹੀਂ ਗੱਲ?
ਕਹਾਵਤ ਹੈ। ਨਾ ਠੀਕ ਹੈ।
ਹਾਂ,
ਹਾਂ, ਪ੍ਰਧਾਨ ਸਟਾਰਟ ਕਰਕੇ ਦੇਖ ਵੀ ਕਿਆ ਹੋਇਆ।
ਦੇਖਿਆ ਤਾਂ ਦੱਬ ਹੋਈ ਜਾਂਦੇ ਕਲਾਚਾਂ ਨਾ, ਜੇ ਉਹ ਲੱਗਿਆ ਹੋਵੇ ਫਿਰ ਨਹੀਂ ਦੱਬਣੇ, ਫਿਰ ਮੂਹਰੋਂ ਪੈਰ ਰੱਖ ਲੈ। ਲੈ ਬਈ, ਅਸਲੀ ਸਲੈਂਸਰ ਦਾ ਇੰਨਾ ਫਾਇਦਾ ਦੇਖ ਲੈ। ਰੀਜਨ ਗੱਲ ਠੀਕ ਹੈ ਨਾ?
ਅਰੇ ਆਵਾਜ਼ ਦੇ ਲੈ ਬਾਈ।
ਹਾਂ,
ਹੈਂ
ਠੀਕ ਆ। ਠੀਕ ਹੈ ਬਾਈ।
ਆਉਣ ਦੇ ਬਾਈ ਗਾਹਾਂ ਨੂੰ।
ਉਹ ਕਿੰਨਾ ਮੈਨੂੰ ਉੱਪਰ ਲੱਗਦਾ ਮੋੜਦੇ ਆਪਣੇ ਕਿੱਕਣਾ ਲੱਗਦਾ ਉੱਪਰ।
ਉਹ ਉੱਪਰਾ ਲੱਗਦਾ ਬਾਈ,
ਹਾਂ,
ਕਲੈਚ ਐਨ ਸਿਰੇ ਪਰ ਹੈ।
ਉਹਨੂੰ ਕਿੱਕਣਾ ਲਾ ਦੇ ਉੱਪਰ ਮੋੜ ਦੇ ਨਾ।
ਉੱਪਰ ਵਾਲਾ ਤਾਂ ਬਾਈ ਨਹੀਂ ਤੂੰ ਪ੍ਰਧਾਨ ਤੁਸੀਂ ਮੋੜਦੇ ਦੋਹੇ ਹੱਥਾਂ ਅਗਲ, ਪਰ ਇੰਨਾ ਜ਼ੋਰ ਲੰਦਾ ਹੈ ਨਹੀਂ।
ਹਾਂ ਉਹਦੇ। ਹਾਂ, ਹੋਰ ਕੀ, ਇਹਦਾ ਗੱਡੀ ਤੇ ਵੀ ਸੌਖਾ ਲੱਗਦਾ।
ਉਹ ਆਇਆ ਨਾ ਹਾਈਡ੍ਰੋਲਿਕ ਆ ਗਿਆ ਇਹ।
ਕਹਿਣਾ ਤਾਂ ਨਹੀਂ ਹੈਗਾ ਜੀ।
ਨਾ ਨਾ, ਬਹੁਤ ਵਧੀਆ।
ਲਓ ਜੀ ਬਾਈ, ਪ੍ਰਧਾਨ ਨੇ ਵੀ ਹੱਥ ਕਰਤਾ ਅੱਜ ਟਰੈਕਟਰ ਪਰ, ਕਹਿੰਦਾ ਓਕੇ ਰਿਪੋਰਟ ਹੈ ਨਾ। ਆਵਾਜ਼ ਦੇਖੋ ਬਾਈ ਕਿਆ ਵਧੀਆ ਹੁੰਦੀ ਹੈ, ਜਿੱਕਣਾ ਟਰਬੋ ਲੱਗੀ ਹੁੰਦੀ ਐ ਸਿਟੀ ਜੀ ਆਵਾਜ਼ ਆਉਂਦੀ ਹੈ।
ਚੱਲ ਚੱਲ ਬਸ ਚੱਲ ਚੱਲ।
ਬਸ।
ਬਸ
ਇੱਕ ਆ ਲੈਣ ਕਿੱਥੇ ਜਾ ਹਾਂਜੀ। ਨਾ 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 ਨਾ।
ਚੱਲ ਵੀ ਚੱਲ ਬਾਈ, ਜਾਣ ਦੇ
ਆ ਗਈ ਇੱਕ।
ਆਉਗੀ ਯਾਰ, ਇੰਨੀ ਨੀਚੇ
ਬਸ, ਕੋਈ ਨਹੀਂ ਬਾਈ, ਡਰ ਲੱਗਦਾ
ਡਰ ਲੱਗਦਾ ਬਾਈ। ਆਪਣੇ ਬੈਕ ਕਰਨੇ ਵਾਲਾ ਆਹੀ ਹੈ ਇਹਦੇ ਨਾ
ਹੈ ਜੀ। ਬੰਦ ਕਰਨ ਵਾਲਾ ਹੈ ਜੀ ਉੱਪਰ।
ਉੱਪਰ ਆ।
ਅਰੇ ਬਾਈ ਜੀ ਕਾ ਸੀਟੀ ਬਾਜ ਕਰਦੀ ਹੁੰਦੀ ਐ, ਬੰਦ ਹੁੰਦਾ ਏ।
ਹੋਰ ਕੀ ਆ ਆਪਣੇ, ਠੀਕ ਆ।
ਹਾਂ ਬਾਈ,
ਮੈਂ ਕਿਹਾ ਠੀਕ ਆ।
ਹਲੇ ਬਾਈ ਭੇਤੀਆ ਨਹੀਂ ਹੈਗਾ ਕਿ ਉੱਪਰ ਇਹ ਲੱਗਦਾ ਨਹੀਂ, ਪਤਾ ਨਹੀਂ ਉੱਚਾ ਲੱਗਦਾ ਬਾਈ।
ਹਾਂ ਹਾਂ, ਬਹੁਤ ਉੱਚਾ ਬਾਈ।
ਹਾਂ
ਹੂੰ
ਟਾਇਰਾਂ ਕਰਕੇ ਲੱਗਦਾ ਇਹ।
ਨਹੀਂ, ਟਾਇਰਾਂ ਕਰਕੇ ਉੱਦਾਂ ਵੀ ਫਰਕ ਆਈ ਜਾਂਦਾ ਨਾ,
ਹੂੰ ਨਹੀਂ, ਉੱਦਾਂ ਵੀ ਉੱਚਾ ਆ, ਵੀ ਉੱਚਾ ਚੀਜ਼ ਆ।
ਉੱਚਾ ਏ। ਗੇਅਰ ਵੀ ਪ੍ਰਧਾਨ ਪਾ ਗੇਅਰ ਗੁਰੂ ਸੌਖੇ ਪੈਂਦੇ ਬਾਈ।
ਨਾ ਸੌਖੀ ਆ ਬਾਈ।
ਇਹ ਕਿਆ ਰੋਡ ਪਰ ਚਲਾ ਕੇ ਦੇਖ ਲਿਆ ਪ੍ਰਧਾਨ ਨੇ।
ਨਹੀਂ ਨਹੀਂ, ਠੀਕ ਆ ਚੱਲ।
ਨਹੀਂ ਪਤਾ ਤਾਂ ਲੱਗ ਜਾਂਦਾ ਏ ਇੰਨੇ 'ਚ, ਕਿਉਂਕਿ ਚੀਜ਼ ਚਲਾਈ ਦਾ ਇੰਨੇ 'ਚ ਪਤਾ ਲੱਗ ਜਾਂਦਾ ਏ।
ਹੂੰ ਟਰੈਕਟਰ ਸਾਂਭਿਆ ਹੋਇਆ ਬਾਈ ਇਹਨੇ।
ਹਾਂ, ਸਾਹਮਣੇ ਇਹ ਤਾਂ
ਠੀਕ ਆ।
ਬਾਕੀ ਬਾਈ ਜਿੱਕਣਾ ਪਹਿਲਾਂ ਟਾਇਰ ਤੇ ਖੁੱਲਾ ਬੈਠਣੇ ਨੂੰ ਤੰਗੀ ਤੁੰਗੀ ਤਾਂ ਨਹੀਂ ਹੈਗੀ,
ਹਾਂ ਹਾਂ, ਨਾ ਨਾ, ਠੀਕ ਆ। ਮਗਰਾੜ ਵੀ ਬਹੁਤ ਚੌੜੇ ਦੇਣ ਲੱਗ ਗਏ ਹੁਣ ਇਹ।
ਚੌੜੇ ਆ ਗਏ।
ਅੱਗੇ ਮਗਰਾੜ ਛੋਟੇ ਤੇ, ਮਗਰਾੜ ਅਗਲਾ ਪੋਏ ਕਰਦਾ ਤਾ ਆ ਕੇ ਫਿਰ।
ਇਹ ਤਾਂ ਹੈ ਗੱਲ ਬਾਈ।
ਹਾਂ, ਹੁਣ ਤਾਂ ਅਸੀਂ ਤੇ ਟਾਇਰ ਵਿੱਚੇ ਵਿੱਚ ਆ ਗਏ।
ਬਾਕੀ ਬਾਈ ਹਾਂ ਇੱਟ ਦਾ ਪਤਾ ਕਿਆ ਚੱਕਰ ਹੈ, ਇੱਟ ਦਾ ਵੀ ਤੁਹਾਨੂੰ ਰਾਜ ਦੱਸ ਦਿੰਦੇ ਆ।
ਥੋੜੇ ਜਿਹੇ ਬਾਹਰ ਆ।
ਹੂੰ ਹੂੰ
ਹੁਣ ਰੋਜ਼ ਇੱਟ ਇੱਟ ਕਹੀ ਜਾਂਦੇ ਆ। ਜਿਹੜੀ ਹੈਂਡ ਬ੍ਰੇਕ ਆ ਉਹ ਖੋਲਤੀ ਦੀ ਜੂ ਪੈਪ ਕਰਕੇ ਉਹ ਲਵਾ
ਹੂੰ
ਉਹ ਲਾਉਣੀ
ਕੇ ਲਿਆਉਣੀ ਹੈ।
ਨਾ ਨਾ, ਠੀਕ, ਉਹ ਆਪਣੇ ਜ਼ਰੂਰੀ ਆ।
ਉਹਦੀਆਂ ਵੀ ਵੀਰ ਨੇ ਫੋਟੋਆਂ ਭੇਜੀਆਂ।
ਹਾਂ ਵੀ ਇੱਕ ਵਾਰ ਹੈਂਡ ਬ੍ਰੇਕ ਲੱਗ ਗਈ ਫੇਰ ਇੱਟ ਦਾ ਕੰਮ ਚੱਕ ਦੇਣਾ। ਹੁਣ ਸਾਨੂੰ ਐਂ ਵੀ ਨਿਆਣਾ ਗੇਰ ਨਾ ਪਾ ਦੇਵੇ ਜਾਂ ਨਿਊਟਰਲ ਨਾ ਕਰ ਦੇਵੇ।
ਹਾਂ, ਨਹੀਂ ਹੁਣ ਮੈਂ ਗੇਟ ਤੇ ਖੜਾਉਂਦਾ ਜਿੱਥੇ ਖੜਾਉਂਦਾ, ਹੈਂਡ ਬ੍ਰੇਕ ਜ਼ਰੂਰੀ ਆ।
ਹਾਂਜੀ ਹਾਂ ਹਾਂ, ਉਹ ਹੈਂਡ ਬ੍ਰੇਕ ਖੋਲੀ ਵੀ ਤੁਹਾਨੂੰ ਦਿਖਾ ਵੀ ਦਿੰਦੇ ਕਿੱਥੇ ਵੀ ਹੈਂਡ ਬ੍ਰੇਕ।
ਹੋਰ ਕਿਆ, ਹੈਂਡ ਬ੍ਰੇਕ ਲੱਗੀ ਨਿਆਣੇ ਜਿੱਕਣਾ,
ਹੈਂਡ ਬ੍ਰੇਕ ਪਈ ਉੱਧਰ।
ਹੈਂਡ ਬ੍ਰੇਕ ਤੁਹਾਨੂੰ ਦਿਖਾ ਕੇ ਉਹਦਾ ਜੁਗਾੜ ਲਾ ਕੇ ਆਪਾਂ ਨੇ ਲੱਗਦੀ ਕਰਨੀ ਬਾਈ।
ਆਪਣੇ ਨਿਆਣੇ ਜਿੱਕਣਾ ਮਰਜ਼ੀ ਚੜੀ ਜਾਣ ਫਿਰ, ਇਹ ਨਹੀਂ ਕਿਤੇ
ਉਹ ਜੂ ਪੈਪ ਦੀ ਐਨ ਬਾਈ ਜੜ ਚ ਆ ਗਈ ਸੀ, ਤੁਹਾਨੂੰ ਦਿਖਾਉਂਦੇ ਆ ਵੀ ਸਮਝ ਲਓ ਆ ਜਿਹੜਾ ਲਾਇਆ ਨੇ ਵੀ ਇਹਦੀ ਜੜ ਮਾ ਕਸੀ ਵੀ ਦੀ, ਜਿੱਥੇ ਲੱਗ ਗਿਆ ਉਹਦੇ ਕਰਕੇ ਖੋਲਣੀ ਪੈ ਗਈ ਬਾਈ।
ਸਮਝ ਗਿਆ ਮੈਂ। ਹਾਂ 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 ਹਾਂ। ਹੂੰ
ਹੁਣ ਕੋਈ ਜੁਗਾੜ ਲਾ ਕੇ ਫਿਰ ਤੁਹਾਨੂੰ ਦਿਖਾਉਂਗੇ।
ਕਰਦੇ ਨਹੀਂ ਉਹ ਵੈਪਰ ਵਾਲੇ ਮੁੰਡੇ ਨੇ, ਨਹੀਂ ਤਾਂ ਚਲੋ ਨੇ ਕਰਦੇ ਨਹੀਂ।
ਤਰਲੋਚਨ ਭਾ ਗਏ ਤੇ ਤਰਲੋਚਨ ਕਹਿੰਦਾ ਵੀ ਮੇਰੇ ਪਾਸ ਹੜੰਬੇ ਦਾ ਸੀਜ਼ਨ ਚੱਲਦਾ ਵੀ ਹਲੇ ਥੋੜਾ ਰੁਕ ਜਾਓ, ਬਿਜੀ ਹੈ।
ਹੂੰ
ਆਰੇ ਪ੍ਰਧਾਨ ਆ ਫਿਰ ਹੈਂਡ ਬ੍ਰੇਕ
ਹਾਂ, ਬਿਜੀ ਹੈ ਚਲੋ।
ਆ ਦੇਖੋ, ਆ ਖੋਲੀ ਵੀ ਬਾਈ,
ਕਲੱਚ
ਲੈ।
ਇਹਦਾ ਚੱਕਰ ਹੈ।
ਆ ਗਿਆ ਆ ਦੋ ਨਟ ਖੁੱਲ ਗਏ, ਉਧਰ ਪੈਪ ਲੱਗ ਗਿਆ।
ਆ ਨਾਟ ਮਗਰਾਟ ਮਾ ਕਸ ਹੋਏ ਪਏ ਤੇ।
ਉਹਨੇ ਹੈਂਡਲ ਪਰ ਤੇ ਆ ਖੋਲਤੀ ਤਾਰ।
ਬਸ ਹੁਣ ਵੀ ਇਹ ਹੈ, ਜਾਂ ਇਹੀ ਲਾ ਲੈਣੀ ਬਾਈ ਜਾਂ ਦੂਜੀ ਲੱਗੂਗੀ। ਇੱਕ ਤਾਰ ਵਾਲੀ ਵੀ ਲੱਗ ਜਾਂਦੀ ਸਿੰਪਲ, ਜਿਹੜੀ ਅਰਜਨ ਨੂੰ ਲੱਗ ਕੇ ਆਉਂਦੀ ਅੱਜ ਕੱਲ। ਇਹ ਜ਼ਰੂਰੀ ਆ ਬਾਈ, ਇਹ ਵੀ ਕਰਾਉਣਾ ਹੈ।
ਇਹ ਤਾਂ ਬਹੁਤ ਜ਼ਰੂਰੀ ਹੈ ਨਾ।
ਹਾਂਜੀ ਹਾਂ, ਇਹਦੇ ਬਗੈਰ ਔਖਾ ਸਾਰਾ ਕੰਮ। ਹਾਂ ਰੋਟੀ, ਹੁਣ ਤੂੰ ਦੱਸ ਕਿਆ ਕਹਿੰਦਾ?
ਠੀਕ ਆ, ਟਰੈਕਟਰ ਵਧੀਆ।
ਠੀਕ ਆ, ਗੇੜਾ ਗੂੜਾ ਲੈ ਕੇ ਆਉਣਾ।
ਹਾਂ, ਜੇ ਪ੍ਰਧਾਨ ਨੇ ਕਿਹਾ ਤਾਂ ਠੀਕ ਆ, ਠੀਕ ਆ।
ਠੀਕ ਹੈ, ਰੋਟੀ ਨੂੰ ਵੀ ਸਿਖਾ ਦੇਣਾ ਆਪਾਂ ਨੇ ਬਾਈ ਹੁਣ।
ਮੈਂ ਵੀ ਦੇਖਣਾ ਬਾਈ ਟਰੈਕਟਰ।
ਇਹਨੂੰ ਡਰਾਈਵਰ ਬਣਾ ਲੈਣਾ, ਜਿੱਦਣ ਖੇਤ ਖੂਤ ਵਾਏ ਕਰਨਾ ਇਹਨੂੰ ਸੱਦ ਲੈ ਕਰਨਾ, ਆ ਜਾ।
ਰੋਡੀ ਨੂੰ
ਹਾਂ, ਬਸ ਬਸ।
ਹਾਂ,
ਠੀਕ ਆ,
ਮੈਂ ਵੀ ਦੇਖਣਾ ਟਰੈਕਟਰ ਬਾਈ।
ਸਿਖਾ ਲੈਣਾ ਤੈਨੂੰ ਬਸ।
ਬਸ
ਜਾਂ ਖੇਤ ਵਾਹੁਣਾ ਆਪਣਾ ਟਾਈਮ ਕੇ ਪਹੁੰਚ ਗਿਆ।
ਬਸ, ਠੀਕ ਹੈ।
ਬਸ ਠੀਕ ਹੈ, ਠੀਕ ਹੈ,
ਕਾਲ ਮਾਰ ਦੇ। ਠੀਕ ਹੈ।
ਚਲੋ ਬਾਈ ਓਕੇ। ਫੜੇ ਲਿਆ ਤਾਂ ਵਿਆਹ ਨੇ ਜੀ,
ਹੋਰ ਕਿਆ ਧਨਾਸ ਗਏ ਵੇ ਤੇ
ਤੇ ਪੈਗ ਪੁੱਗ ਲਾਇਆ
ਲੈ ਪੈਗ ਗਾ ਸੂਫੀ ਬੰਦੇ ਦਾ ਉਹਨੇ ਕਾਹਦਾ ਪਿਆ, ਐ ਲੱਗ ਜਾਣਾ ਟਾਈਫਾਇਡ ਹੋ ਗਿਆ ਹੁੰਦਾ।
ਕਾਹਦੇ ਜੀ?
ਹੋਰ ਕਿਆ, ਨਾ ਤੁਰਨੇ ਨੂੰ ਰੂਹ ਕਰਦੀ, ਨਾ ਬੋਲਣੇ ਨੂੰ ਰੂਹ ਕਰਦੀ, ਕਿਹਨੂੰ ਹੰਗੂਰਾ ਭਰੀ ਜਾਵੇ।
ਹੌਲੇ ਦਾ ਪ੍ਰਧਾਨ ਔਖਾ।
ਹਾਂਜੀ ਹਾਂਜੀ ਠੀਕ ਹੈ ਜੀ, ਹਾਂਜੀ ਠੀਕ ਹੈ, ਠੀਕ ਨਹੀਂ ਗੱਲ।
ਸ਼ਰਾਬੀ ਬੰਦਾ ਪੈਗ ਲਾ ਕੇ ਨੱਚ ਵੀ ਲੈਂਦਾ ਏ, ਨੋਟ ਵੀ ਗੇਰ ਦਿੰਦਾ, ਘੁੰਮ ਫਿਰ ਵੀ ਲੈਂਦਾ।
ਹੋਰ ਕੀ,
ਸੋ ਵੀ ਬੰਦਾ ਤਾਂ ਦੇਖੀ ਜਾਂਦਾ ਵੀ ਕੋਈ ਦੇਖਦਾ ਤਾਂ ਨਹੀਂ ਹੈਗਾ।
ਇੱਕੇ ਟੇਬਲ 'ਤੇ ਬੈਠੇ ਰਹਿੰਦੇ ਆ ਇੱਕ।
ਉਹ ਤੁਹਾਡੀ ਨਾ ਕੋਈ ਗੱਲ ਕਰਨ ਜੋਗੇ ਹੈ।
ਹੋਰ ਕਿਆ। ਹਾਂ
ਪਤਾ ਨਹੀਂ, ਇੱਕ ਦੇਖਿਆ ਮੈਂ, ਪੈਗ ਲਾ ਕੇ ਬੰਦਾ ਕੋਈ ਗੱਲ ਕਹਿ ਦੇਵੇ, ਬੰਦਾ ਗੁੱਸਾ ਨਹੀਂ ਕਰਦਾ, ਸੋਫੀ ਦਾ ਗੁੱਸਾ ਕਰ ਲੈਂਦਾ ਹੈ।
ਪੱਕਾ। ਹਾਂ ਹੋਰ ਕਿਆ।
ਪੈਗ ਲਾ ਕੇ ਜਾਂ ਗਲਤ ਹੀ ਬੋਲ ਜਵੇ, ਅਗਲਾ ਕਹਿੰਦਾ ਚੱਲ ਕੋਈ ਨਹੀਂ, ਸ਼ਰਾਬੀ ਦਾ।
ਵਿਆਹ ਬਹੁਤ ਵਧੀਆ ਦਾ ਭਾਈ। ਰਾਜਪੁਰੇ ਲਾ ਗਏ ਤੇ GMT ਪਤਾ ਨਹੀਂ ਕਿਹੜਾ ਪੈਲਸ ਤਾ।
ਬਾਈ 3 ਦਿਨ ਪ੍ਰਧਾਨ ਲਾਇਆ, ਦੇਖ ਲਓ ਵਿਆਹ ਦੇ ਵਿੱਚ।
3 ਦਿਨ ਹਮਨੇ ਪੂਰੇ।
ਮਨ ਲਾ ਲਾ ਚੁੱਲ੍ਹੇ ਪਰ ਤਰਪਾਲੇ ਪਾਤੀ ਹੋਣੀ ਆ,
ਤਰਪਾਲ ਪੱਕਾ ਹੈ, ਚੁੱਲ੍ਹਾ ਤਾਂ ਪੱਟੇ ਹੋ ਗਿਆ।
ਪੱਟੇ ਹੋ ਗਿਆ।
ਹਾਂ, ਰੇੜਾ ਭਰਿਆ ਵਾ ਤਾਂ ਉਹਦਾ ਆ ਮਿੱਟੀ ਦਾ ਜਿਹੜੀ ਸਿੱਟਣੀ ਸੀ ਮਕਾਨ ਵਾਲੀ, ਰੇੜਾ ਉੱਲਣ ਗਿਆ ਪਿੱਛੇ ਨੂੰ, ਚੁੱਲ੍ਹੇ ਪਰ ਗਿਰ ਗਿਆ।
ਹਾਂ ਹਾਏ, ਉਹ ਤੁਹਾਡੀ ਚੁੱਲ੍ਹੇ ਦਾ ਕੰਮ ਹੋ ਗਿਆ।
ਚੁੱਲ੍ਹੇ ਦਾ ਵੀ ਕੰਮ ਹੋ ਗਿਆ ਵਿਚਾਰੇ ਦਾ।
ਚੱਲ ਪ੍ਰਧਾਨ, ਹੁਣ ਤੁਸੀਂ ਦੋਹੇ ਜਾਣੇ ਆ, ਚੱਲੀ ਜਾਂਦਾ ਕੰਮ, ਰੋਟੀ ਪਾਣੀ ਜੀ ਲੱਗੇ ਰਹਿੰਦਾ, ਕੋਈ ਫੋਨ ਆ ਜਾਂਦਾ ਨਿਆਣੇ ਦਾ?
ਦੋਵੇਂ ਵਧੀਆ ਵਧੀਆ। ਹਾਂ ਹਾਂ, ਲੈ ਹੁਣ ਆ ਜਾਂਦਾ ਰੋਜ਼ ਡੇਲੀ।
ਨਾ ਠੀਕ ਹੈ। ਅੱਜ ਮੈਂ ਦੇਖੀ ਤੀ ਤੁਸੀਂ ਫੋਟੋ ਪਾਈ ਵੀ ਨਿਆਣੇ ਗੱਲ।
ਹਾਂ, ਉਹ ਕੁੜੀ ਨੱਚਦੀ ਤੀ ਬਹੁਤ, ਉਹ ਧਨਾਸ ਵਾਲਿਆਂ ਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਵਿਆਹ ਵਧੀਆ ਤਾਂ।
ਵਿਆਹ ਠੀਕ ਰਿਹਾ ਜੀ?
ਹਾਂ ਬਾਈ ਮਿਲੇ ਇੱਕ ਮੁੱਲਾਂਪੁਰ ਦਾ, ਕਹਿੰਦਾ ਮੈਂ ਤੁਹਾਡੀਆਂ ਵੀਡੀਓ ਦੇਖਦਾ, ਮਨਪ੍ਰੀਤ ਦਾ ਨਾਂ ਬਾਈ ਉਹਦਾ।
ਅੱਛਾ ਜੀ,
ਕਹਿੰਦਾ ਅਖੰਡ ਪਾਠ ਨੂੰ ਮੈਂ ਗਿਆ ਤਾਂ ਰਾਤ ਨਾ, ਕਹਿੰਦਾ ਮੈਂ ਤਾਂ ਡਰ ਜਿਹਾ ਲੱਗੀ ਗਿਆ ਵੀ ਮੈਂ ਕਿਹਾ ਉਹ ਮਹਾ ਡਰ ਯਾਰ, ਮੈਨੂੰ ਤਾਂ ਐਂ ਲੱਗਦਾ ਵੀ ਜਿਹੜਾ ਮੈਨੂੰ ਮਿਲਦਾ ਵਾ ਘਰ ਨੂੰ ਚੱਕ ਲੈ ਜਾਵਾਂ ਉਹਨੂੰ।
ਹਾਂ ਜੀ। ਨਾ ਨਾ, ਠੀਕ ਹੈ, ਠੀਕ ਹੈ ਜੀ। ਜਿਹੜੇ ਬਾਈ ਬੰਦੇ ਮਿਲਦੇ ਆ ਸਾਰਿਆਂ ਕੇ ਸਾਡਾ ਵੀ ਪਿਆਰ ਆ।
ਹਾਂ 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 ਜਾ ਕੇ।
ਉਹਦਾ ਇੱਕ ਜੱਕ ਜੀ ਹੁੰਦੀ, ਜਾਂ ਇੱਕ ਵਾਰ ਮਿਲ ਗਿਆ ਬੰਦਾ ਫੇਰ ਉਹ ਜੀ ਹੋ ਜਾਂਦਾ ਜੀ।
ਹਾਂ ਬਾਕੀ ਪੈਲੇਸ 'ਚ ਵੀ ਮਿਲੇ ਦੋ ਵੀਰ, ਮੈਂ ਉਹਨਾਂ ਦਾ ਭੁੱਲ ਗਿਆ ਨਾਂ, ਭੁੱਲ ਗਿਆ ਪਿੰਡ ਦਾ, ਉੱਥੇ ਪਤਾ ਨਹੀਂ ਲੱਗਿਆ ਡੀਜੇ ਜੀ ਮੇਰੇ ਸੁਣ ਨਹੀਂ ਹੋਇਆ ਚੰਗੀ ਤਰ੍ਹਾਂ।
ਪ੍ਰਧਾਨ ਫੇਰ ਅੱਜ ਕੀ ਕਰਨਾ?
ਅੱਜ ਹੁਣ ਲਿਫਾਫੇ ਬੰਨਣੇ ਉਹ ਦੇਖ ਮੈਂ ਲਾ ਕੇ।
ਲਿਫਾਫੇ ਤੇਰੇ ਕੰਪਨੀ ਦੇ ਨਹੀਂ ਹੈਗੇ ਯਾਰ, ਮਾਰਕਾ ਨਹੀਂ ਹੈਗਾ।
ਮਾਰਕਾ ਨਹੀਂ ਹੈਗਾ। ਰੋਟੀ ਵਧੀਆ ਹੈ।
ਲੈ ਬਾਈ ਰੋਟੀ ਨਹੀਂ ਮਿਲੋ। ਹਾਂ ਬਾਈ ਬੁਲਾਓ ਫਤਿਹ।
ਪ੍ਰਧਾਨ ਨੇ ਤਾਂ ਆ ਕੇ ਕੰਮੇ ਲਾ ਲਿਆ ਆਪਾਂ ਨੇ ਯਾਰ।
ਕੀ ਹੋ ਗਿਆ?
ਕੋਈ ਫਾਇਦਾ ਨਹੀਂ ਆ ਕੇ ਯਾਰ। ਦੱਸ ਦੇਣਾ ਬਾਈ ਗਾਵਲਾ ਬਾਈ। ਹਾਂ ਪ੍ਰਧਾਨ।
ਰੋਟੀ ਤੂੰ ਤਾਂ ਬਹੁਤ ਦੇਖ।
ਰੋਟੀ ਨੂੰ ਮੈਂ ਲੈ ਕੇ ਆਇਆ ਜੀ ਇੱਧਰ ਨੂੰ, ਕਹਿੰਦਾ ਮੈਨੂੰ ਥੋੜੇ ਲੱਗਦਾ ਫਸਾਤਾ। ਰੋਟੀ ਇੱਕ ਜਾਨ ਨਹੀਂ ਨਾ ਹੈਗੀ ਲਿਫਾਫਿਆਂ 'ਚ।
ਜਾਨ ਨਹੀਂ ਯਾਰ, ਘੱਟ ਜਾਨ।
ਨਹੀਂ ਹੈ ਲਫਾਫਾ ਵਧੀਆ।
ਲਫਾਫਾ ਠੀਕ ਆ।
ਬਾਈ ਲਫਾਫਾ ਵਧੀਆ ਏ, ਜਿੱਕਣਾ ਉਹ ਬਾਈ ਲੱਗੇ ਪਏ ਘੱਟੋ ਘੱਟ ਅੱਧਾ ਕਿਲੋਮੀਟਰ ਪਰ
ਉੱਦਾਂ ਚਮ
ਹੂੰ ਹੂੰ
ਚਮਕਦੇ ਐ, ਚਿੱਟੇ ਲਿਫਾਫੇ ਐ। ਆ ਪ੍ਰਧਾਨ ਦੇ ਥੋੜੀ ਦੂਰ ਲੱਗੇ ਪਏ, ਦੇਖੋ ਦਿਖਦੇ ਨਹੀਂ ਹੈਗੇ।
ਉੱਦਾਂ ਚਮ।
ਚਿੱਟੇ ਲਿਆਵਾਂਗੇ ਕੱਲ ਨੂੰ।
ਹਾਂ ਰੋਟੀ ਉਹ ਮਤਲਬ ਇਹ ਦੂਏ ਲਿਆ ਜਿਹੜੇ ਆਰ ਪਾਰ ਦਿਖਦਾ ਏ,
ਹਾਂ ਇਹ
ਹਾਂ, ਆਰ ਪਾਰ ਇਹਦਾ ਭਰਾ ਸੌਦੇ ਵਾਲੇ ਲਿਆ।
ਸੌਦੇ ਵਾਲੇ ਲਿਆ।
ਹਾਂ ਰੋਟੀ ਐਦਾਂ ਕਰ ਦੇਖ, ਇਹਦੇ
ਹਾਂ ਫਿਰ।
ਪ੍ਰਧਾਨ ਹੈ ਪ੍ਰਧਾਨ ਜੀ, ਇਹ ਜਿਹੜੇ ਲਾਗ ਲਾਗ ਬੰਨਣੇ ਐ, ਇਹ ਕੋਈ ਬੂਟੀ ਨਹੀਂ ਛੱਡਣਾ ਛਿਟੀ।
ਵਿੱਚ ਲਿਖਾਈ ਆ ਲੈ। ਹਾਂਜੀ,
ਪ੍ਰਧਾਨ ਏਦਾਂ ਬਾਈ।
ਇੱਕ ਛੱਡ ਦਾਂਗੇ। ਹਾਂ ਬਸ।
ਨਹੀਂ, ਲਾਗ ਵਾਲੇ ਸੰਘਣੇ ਕਰਦੇ ਬਾਈ, ਵਿੱਚ ਵਾਲੇ ਬੇਸ਼ੱਕ ਸਿੱਧੇ ਹੋ ਜਵੇ, ਕਿਉਂਕਿ ਲਾਗ ਤੇ ਹੀ ਜਾਨਵਰ ਵੜਦਾ ਹੈ।
ਹੂੰ ਹਾਂ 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 ਆਪਣੇ ਜਦ ਉਹਨਾਂ ਨੇ
ਹੈ ਰੋਟੀ
ਹਾਂ ਬਾਈ।
ਆਉਣਾ ਆਏ ਜਾਣਾ, ਇਹ ਤਾਂ ਭੁਲੇਖਾ ਜਾਈਆ।
ਫੇਰ ਪ੍ਰਧਾਨ ਇਹ ਕਿਹਾ ਫੇਰ ਲਾਏਗਾ ਤੇ ਆ
ਪ੍ਰਧਾਨ ਬਾਈ।
ਫਿਰ ਮਨ ਨੂੰ ਐ ਹੋ ਜਾਣਾ ਤਾਂ ਵੀ ਉਹਨਾਂ ਦੇ ਟੁੱਟੇ ਨੇ, ਮੇਰੇ ਨੀਲ ਗਊਆਂ ਤੋੜ ਗਈਆਂ। ਬਾਈ ਜੀ ਅੱਜ ਤੇ 3-4 ਸਾਲ ਪਹਿਲਾਂ ਕਾਲੂ ਦੇ 40 ਬੂਟੇ ਤੋੜ ਗਏ ਦੀਆਂ, 40 ਬੂਟੇ ਹਮਨੇ ਦੇਖ ਲੈ, ਖੇਤ ਖਾਲੀ ਕਰ ਗਈਆਂ ਦੀਆਂ।
ਬੱਲੇ। ਇੱਕ ਪ੍ਰਧਾਨ ਆਏ ਆ, ਆਹ ਟਾਈਮ ਜੇ ਟੁੱਟ ਜਾਵੇ ਫਿਰ ਛਿਟੀ ਲੱਗਦੀ ਵੀ ਨਹੀਂ ਨਵੇਂ ਸਿਰੇ ਤੇ, ਕਿਉਂਕਿ ਨਾ ਮਿਲਦੀ ਨਾ ਕਾਮਯਾਬ ਹੁੰਦੀ ਹੈ, ਚੱਕਰ ਆ ਹੁੰਦਾ ਏ।
ਹਾਂਜੀ। ਹੂੰ ਹੋਰ ਕਿਆ। ਹਾਂ
ਚਲੋ ਬਾਈ ਇੱਕ ਮਨ ਨੂੰ ਤਸੱਲੀ ਦੇਣੀ ਪ੍ਰਧਾਨ ਨੇ।
ਹਾਂ ਬਸ ਇੱਕ ਮਨ ਨੂੰ ਆਇਆ ਵੀ ਲਿਫਾਫੇ ਬੰਨੇ ਤੇ ਫਿਰ ਵੀ ਤੋੜ ਗਈਆਂ। ਬਾਕੀ ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਛਿੱਟੀ ਮੁੜ ਕੇ ਮਿਲਣੀ ਨਹੀਂ ਹੁਣ, ਪਹਿਲਾਂ ਤਾਂ ਲੱਗ ਵੀ ਜਾਂਦੀ ਇਹਦੇ।
ਉਹੀ ਮੈਂ ਤੁਹਾਨੂੰ ਕਹਿੰਦਾ ਜੀ, ਮੁੜ ਕੇ ਮਿਲਣੀ ਨਹੀਂ ਹੈਗੀ।
ਹਾਂ
ਬਾਕੀ ਭਾਈ ਛਿਟੀਆਂ ਚੱਲ ਪਈਆਂ, ਪੱਤੇ ਆ ਗਏ। ਪ੍ਰਧਾਨ ਕਹਿੰਦਾ ਵੀ ਵਿੱਚ ਪ੍ਰਧਾਨ ਲਾਉਂਦਾ ਦਾ ਵੀ ਗਿੱਲੇ, ਕਹਿੰਦਾ ਮੈਂ ਫੇਰ ਲਾ ਦੂੰਗਾ, ਆਪਾਂ ਸਾਈਡ ਸਾਈਡ ਲਾ ਦੇਣਾ।
ਹਾਂ ਉਹਦੇ ਨਾਲ ਨਾਲ ਲਾ ਦਾਂਗੇ ਪਰ ਇਹਨੂੰ।
ਪ੍ਰਧਾਨ ਜੀ ਚਮਕੌਰ, ਸ਼੍ਰੀ ਚਮਕੌਰ ਸਾਹਿਬ ਘੁੰਮੇ, ਉੱਥੇ ਮਿਲੇ ਨਹੀਂ ਹੈਗੇ ਚਿੱਟੇ ਲਫਾਫੇ?
ਨਹੀਂ ਉੱਥੇ ਕਿਸੇ ਦੁਕਾਨ ਤੇ ਨਹੀਂ ਮਿਲੇ, 10 ਦੁਕਾਨਾਂ ਗਾਤੀਆਂ। ਦੇਖ ਲੈ ਚਿੱਟਾ ਲਿਫਾਫਾ, ਉਹ ਚਿੱਟੇ ਚਮਕ ਰਹੇ ਆ ਨਾ।
ਇਹਦਾ ਰੋਟੀ ਹਾਂ ਤਰੀਕਾ ਵਧੀਆ ਲੱਗਿਆ ਪ੍ਰਧਾਨ ਨਾਲ।
ਹਾਂ ਤਰੀਕਾ ਵਧੀਆ, ਉਹ ਬਹੁਤ ਵਧੀਆ।
ਪ੍ਰਧਾਨ ਬਾਈ ਹੁਣ ਕੰਮ ਲੈਣਾ ਗਾਹ ਦੇ ਵਾਲਾ ਜੀ ਬਾਈ।
ਲੈ
ਪ੍ਰਧਾਨ ਗੱਲ ਸੁਣ ਲੈ, ਮੈਂ ਕਿਹੜੇ ਕਹੀ ਚਲਾਈ ਹੈਗੇ,
ਹਾਂ ਰੋਟੀ ਦਾ ਮੈਂ ਕਰਦਾ ਜੀ, ਕਿਹੜਾ ਗੁਰਦਾ ਮੰਗ ਲਿਆ ਹੁੰਦਾ ਇਹਦਾ।
ਕਿਤੇ ਕਰਨੀ ਮੰਗ ਲਈ ਤੇਰੀ ਪ੍ਰਧਾਨ ਨੇ।
ਪੰਜਾਬੀ ਪ੍ਰਧਾਨ ਕੋਲ ਪ੍ਰਧਾਨ ਕੰਮ ਲੈਣ ਲੱਗ ਜਾਂਦਾ ਆਪਾਂ ਦੇ ਯਾਰ।
ਨਹੀਂ ਰੋਟੀ ਆਇਆ ਨਾ।
ਲੈ ਯਾਰ ਅੱਜੇ ਕੰਮ ਲਿਆ ਰੋਟੀ, ਮੈਂ ਤਾਂ ਨਹੀਂ ਲਿਆ ਬਾਈ, ਅੱਜ ਤੂੰ ਬਦਨਾਮ ਨਾ ਕਰ ਪ੍ਰਧਾਨ ਨੂੰ।
ਹਾਂ
ਰੋਟੀ ਹੈ ਤਾਂ ਛੋਟਾ ਜਿਹਾ ਕੰਮ ਹੈ।
ਨਹੀਂ, ਮੈਂ ਤਾਂ ਕੰਮ ਕਰੀ, ਮੈਂ ਤਾਂ ਪ੍ਰਧਾਨ ਕੰਮ ਲੈਂਦਾ ਬਾਈ ਮੇਰੇ ਤੇ।
ਹਾਂ ਕਿੱਥੇ ਕਰੇ ਵੇ ਆ?
ਅਸੀਂ ਕਰਿਆ ਅੱਜ ਕਰਦੇ ਰਹਿੰਦੇ ਨਾ, ਮੇਰਾ ਕਰਦਾ ਰਹਿੰਦਾ।
ਪ੍ਰਧਾਨ ਨੇ ਤੈਨੂੰ ਦੇਖਿਆ ਹੋਣਾ ਕਿਤੇ ਕੰਮ ਕਰਦੇ ਨੂੰ।
ਪ੍ਰਧਾਨ ਹਮਨੇ ਕਿ ਨਹੀਂ ਰਹੀ ਪਾਰਟੀ ਆਪਣੀ।
ਹਮਨੇ ਕਿ ਨਹੀਂ ਪਾਰਟੀ, ਹੁਣ ਹਮਨੇ ਤੇ ਪਾਰਟੀ ਲੈਣੀ ਜ਼ਬਰਦਸਤ ਤੇ।
ਚੱਲ ਤਰ ਹਾਂ
ਹਾਂ
ਸ਼ਾਮ ਨੂੰ ਲੈਣੀ।
ਦੱਬਣਾ ਪ੍ਰਧਾਨ।
ਹਾਂ ਪੂਰਾ।
ਪ੍ਰਧਾਨ ਅੱਜ ਫਸ ਗਿਆ, ਸ਼ਾਮ ਨੂੰ ਪਾਰਟੀ ਲੈਣੀ ਆਪਾਂ ਨੇ ਤੇ।
ਹਾਂ ਹਾਂ ਰੋਟੀ
ਕਿਆ ਯਾਰ ਤੁਸੀਂ ਬਰਗਰ ਖਾਣਾ ਏ?
ਬਾਹਰ ਕਰੀ ਮੈਂ
ਅੱਜ ਪ੍ਰਧਾਨ ਰੋਟੀ ਨੂੰ ਆਫਰ ਦੇ ਰਹੇ ਨਹੀਂ, ਜਿਹਨੇ ਖਾ ਕੇ ਖਾ ਲਵੇ।
ਠੀਕ ਹੈ, ਠੀਕ ਹੈ ਰੋਟੀ।
ਬਾਹਰ ਕਰੀ ਕੋਕ ਵੀ ਦਿੰਦਾ ਪ੍ਰਧਾਨ ਗਏ ਨੇ।
ਅੱਛਾ ਕੋਕ ਵੀ ਪੀ ਲਈ, ਕੋਕ ਕਿੰਨਾ ਕੁ ਮਹਿੰਗਾ, ਦਾਰੂ ਤੇ ਸਸਤਾ ਹੀ ਹੈ।
ਹਾਂ ਦਾਰੂ ਦਾ ਸਸਤਾ।
ਮੇਰੀ ਗੱਲ ਸੁਣ ਲੈ, ਦਾਰੂ ਦੀ ਬੋਤਲ ਅੱਧੇ ਕੁ ਲੀਟਰ ਦੀ ਹੁੰਦੀ ਮੇਰੇ ਹਿਸਾਬ ਨਾਲ, 500 ਦੀ ਹੈ।
ਹਾਂ ਹਾਂ,
ਕੋਕ ਦਾ 100 ਰੁਪਏ ਦਾ 2 ਲੀਟਰ ਹੈ, ਕਿੰਨਾ ਕੁ ਪੀ ਜੂਗਾ ਤੂੰ?
ਹਾਂ 2 ਲੀਟਰ ਪੀਣੀ ਹੋਣਾ, ਅੱਧਾ ਲੀਟਰ ਵੀ ਨਹੀਂ ਪੀ ਹੋਣਾ।
ਇਹ ਤਾਂ ਹੈ।
ਬਾਈ ਇੱਕ ਦੇਖਿਆ ਮੈਂ, ਤਿੰਨ ਜਾਣੇ ਆਪਾਂ 2 ਲੀਟਰ ਪੀ ਨਹੀਂ ਸਕਦੇ।
ਨਹੀਂ ਪੀਂਦੇ ਆਪਣੇ, ਠੰਡੇ ਪੀਣੇ ਵੀ ਘੱਟ ਚਾਹੀਦੇ ਆ।
ਕਰਦੇ ਖਰਾਬ ਹੈ ਕੋਕ ਤੇ ਹੱਡੀਆਂ ਖਾਰਦਾ ਰੋਟੀ।
ਕਰਦੇ ਆ, ਖਰਾਬ ਕਰਦੇ ਯਾਰ।
ਹਾਂ ਜਾਣੀ ਮੈਂ ਵੀ ਹੁਣ ਘੱਟੇ ਪੀਂਦਾ, ਸਾਰਿਆਂ ਨੂੰ ਘੱਟੇ ਪੀਣਾ ਚਾਹੀਦਾ। ਸਬਰ ਸੰਤੋਖ ਤਾਂ ਪਰ ਹੈ ਨਹੀਂ, ਪਰ ਫਿਰ ਵੀ ਅਸੀਂ ਘਟਾਏ ਵੇ ਆ।
ਇੱਕ ਆਪਾਂ ਪੀ ਲੈਂਦੇ ਸਵਾਦ ਨੂੰ, ਹੈ ਨੁਕਸਾਨ ਹੈ।
ਹੂੰ ਹੂੰ
ਹਲੇ ਦਾਰੂ ਹੋਰ ਚੀਜ਼ ਹੈ, ਦਾਰੂ ਇੰਨਾ ਖਰਾਬ ਨਹੀਂ ਕਰਦੀ, ਠੰਡਾ ਜ਼ਿਆਦਾ ਖਰਾਬ ਕਰਦਾ ਪ੍ਰਧਾਨ।
ਹਾਂ ਦਾਰੂ ਤਾਂ ਡਾਕਟਰ ਨੇ ਤੈਨੂੰ ਕਹਿਣਾ ਨਹੀਂ ਵੀ ਬੰਦ ਕਰ ਦੇ ਜੀ, ਕੋ ਮਰਜ਼ੀ ਦਵਾਈ ਲੈਣ ਚਲੇ ਜਾ। ਠੀਕ ਨੀ ਗੱਲ?
ਹਾਂ ਦਾਰੂ।
ਪੈਗ ਲਾਓ।
ਉਹਨੇ ਕਹਿਣਾ ਦੁੱਧ ਦਹੀਂ ਲੱਸੀ ਬੰਦ ਕਰ ਦੇ।
ਹਾਂ ਬਸ।
ਹਾਂ ਠੀਕ ਨੀ ਗੱਲ?
ਨਾ ਠੀਕ ਆ ਜੀ ਰੋਟੀ। ਹਾਂ ਫਿਰ
ਹੁਣ ਵਧੀਆ
ਕੋਕ ਪੀਣਾ?
ਉਹ ਕਿਆ ਪੀਦੀ
ਵਿਆਹ ਬਹੁਤ ਦੂਰ ਤਾਂ, ਇੱਕ ਦੋ ਜਣੇ ਬੁਲਾਉਣੇ ਤੇ ਮੈਂ ਬਾਈ ਪੁੱਛਦਾ ਤਾਂ ਕਹਿੰਦਾ ਟੀਮ ਵਾਲੇ ਨਹੀਂ ਆਏ।
ਚੱਲ ਕੋਈ ਨਹੀਂ।
ਮੈਂ ਕਿਹਾ
ਆ ਕੋਕੇ ਪੀਂਦੇ ਆ।
ਕੋਕ ਪੀਣਾ।
ਪ੍ਰਧਾਨ ਦੇ ਪਲਾਨ ਦਾ ਕੋਕ।
ਇਹ ਵੀ ਕਿਸਮਤ ਵਾਲਿਆਂ ਨੂੰ ਮਿਲਦਾ ਕੋਕ, ਇਹੋ ਜਿਹਾ ਹਰੇਕ ਨੂੰ ਨਹੀਂ ਮਿਲਦਾ ਹੈਗਾ।
ਤੈਨੂੰ ਕੰਮ ਸਿਖਾ ਰਹੇ ਆ ਹਲੇ ਤੇ ਅਸੀਂ।
ਹਾਂ, ਕੰਮ ਕਿਵੇਂ ਕਰੀਦਾ ਏ।
ਹਾਂ, ਹਲੇ ਤੇ ਪੈਸੇ ਨਹੀਂ ਮੰਗਦੇ ਹੈਗੇ ਅਸੀਂ ਵੀ ਤੈਨੂੰ ਕੰਮ ਸਿਖਾਇਆ।
ਹਾਂ
ਜੱਗੇ ਦੇ ਪਾਪੇ ਨੇ ਇੱਕ ਵਾਰੀ ਨੌਕਰ ਰੱਖ ਲਿਆ ਮੰਡ ਚੋਂ, ਰੋਟੀ ਜਿੱਡਾ ਦਾ ਜਵਾਕ।
ਬਾਈ। ਹਾਈ। ਅੱਛਾ।
ਮੈਂ ਕਿਹਾ ਜੀ ਕਿੰਨੇ ਪਰ ਰੱਖਿਆ? ਕਹਿੰਦਾ ਹਲੇ ਤਾਂ ਇਹਨੂੰ ਮੈਂ ਕੰਮ ਸਿਖਾਉਣਾ ਹੀ ਤੇ ਪੈਸੇ ਲੈਣੇ। ਦੇਖ ਲੈ।
ਐ ਪ੍ਰਧਾਨ ਮੈਨੂੰ ਕੰਮ ਸਿਖਾਓ।
ਉਹ ਕੰਮ ਤੇਰੇ ਕੋਲ ਹੈ।
ਹਾਂ, ਹੁਣ ਕੰਮ ਤੇਰੇ ਘਰੇ ਰੋਟੀ। ਕਹਿੰਦੇ ਤਾਂ ਕੰਮ ਸਿਖਾਉਣਾ ਹਲੇ ਤਾਂ ਮੈਂ ਪੈਸੇ ਲੈਣਾ ਕੰਮ ਸਿਖਾਉਣੇ ਦੇ, ਕਹਿੰਦਾ।
ਇਹ ਤਾਂ ਹੈ। ਪ੍ਰਧਾਨ ਉਰੇ ਰੋਟੀ ਬੂਟੇ ਦਾ ਮੁੱਲ ਲਾਉਣਾ ਇਹ ਤਾਂ ਜਿਹੜੇ ਉਰੇ ਖੜੇ ਤੇ।
ਹਾਂ, ਹੋਰ ਕਿਆ।
ਮੇਰੀ ਗੱਲ ਸੁਣ ਲੈ, ਬੂਟੇ ਦਾ ਰੇਟ ਲਾਉਣ ਨਹੀਂ ਆਉਣਾ ਤੇ ਕੰਮ ਵੀ ਲੈਣਾ ਉਰੇ ਆਏ ਤੇ।
ਹਾਂ, ਹੁਣ ਸਮਝ ਲੈ ਤੈਨੂੰ ਬੂਟੇ ਦਿਖਾਤੇ ਵੀ ਕਿਹੜੇ ਕਿਹੜੇ ਲੱਗੇ ਵੇ।
ਬੂਟੇ ਲਗਾ ਤੇ।
ਆਪਣਾ ਮੈਨੂੰ ਘਰ ਤੇ ਕਹਿੰਦਾ ਵੀ ਪ੍ਰਧਾਨ ਦੇ ਬੂਟੇ ਦੇਖੇ ਹੋਣੇ, ਮੈਂ ਤਾਂ ਦੇਖੇ ਹੋਣੇ।
ਤੇ ਬਾਕੀ ਹੋਰ ਮਹਾਰਾਜ ਜੀ ਕਿਰਪਾ ਕਰਨ ਵੀ ਗਿਰੇ ਨਾ ਕੋਈ ਵੀ ਇੱਥੇ ਪਾਣੀ 'ਚ।
ਪ੍ਰਧਾਨ ਜੀ ਗੰਨਾ ਆਪਣਾ ਕਾਮਯਾਬ ਆ ਹੁਣ ਵਿੱਚ ਜਿਹੜਾ ਲਾਇਆ?
ਹਾਂ, ਗੰਨਾ ਕਾਮਯਾਬ ਆ।
ਬਾਕੀ ਹਾਲੇ ਤੱਕ ਤਾਂ ਬਾਬੇ ਦੀ ਕਿਰਪਾ ਬਾਈ। ਪ੍ਰਧਾਨ ਹੁਣ ਪਾਣੀ ਹੁਣ ਛਿਟੇ ਨੂੰ ਲਾਉਣਾ ਪਏ ਕਰੂੰਗਾ ਜੀ।
ਛਿਟਿਆਂ ਖਾਲਾ ਬਣਾਤੀ ਆਪਾਂ ਨੇ ਉਹਦੇ ਨਾਲ, ਭਈਆਂ ਨੂੰ 1400 ਰੁਪਈਆ ਦੇ ਦਿੱਤਾ।
ਅੱਛਾ।
ਕਲੀ ਕਲੀ ਨੂੰ ਉਹ ਬਣਾਤੀ ਆਪਾਂ। ਲੇਟ ਆ ਨਾ ਬਹੁਤ, ਮਹੀਨਾ ਲੇਟ ਆ।
ਆ ਬਾਈ ਛਿਟੀ ਖਾਲਾ ਬਣਾਤੀਆਂ, ਫਿਰ ਅੱਗੇ ਪਾਣੀ ਲੱਗ ਜੂਗਾ। ਜੇ ਲੇਟ ਨੂੰ ਪਾਣੀ ਨਾ ਲਾਏ ਵੀ ਸੁੱਕੀ ਰਹੀ, ਪਤਾ ਲੱਗਦਾ ਵੀ ਸੁੱਕ ਗਈ।
ਹਾਂ, ਹੁਣ ਇੱਕ ਹੋਰ ਮਸਲਾ ਨਾ, ਤੇ ਹਾਲੇ ਵੀ ਛਿੱਟੀ ਲਾਉਣੀ ਆ 150।
ਹਾਂਜੀ। 150 ਪਈ ਹਲੇ ਵੀ।
ਹਾਂ, ਦੇ ਲੈ ਅਪ੍ਰੈਲ ਆ ਗਿਆ, ਫਿਰ ਲੇਟ ਆਈ ਜਾਂਦਾ, ਉੱਪਰ ਕਲਮਾਂ ਲਾਉਣੀ ਆ ਹਲੇ।
ਫਿਰ ਲੇਟ ਕਾਹਨੂੰ ਕਰੀ ਜਾਂਦੇ?
ਦੇਖ ਲੈ ਕੰਮੇ ਐਕਤੀ ਨੇ ਉਲਝੇ ਵੇ ਤੇ।
ਅੱਛਾ। ਕੰਮ
ਬੂਟਾ ਐਤਕੀ ਬਹੁਤ ਲੱਗਿਆ ਪ੍ਰਧਾਨ।
ਹਾਂ।
ਰੋਡੀ ਬੂਟਾ ਇੰਨਾ ਲੱਗਿਆ ਏ, ਪੰਜ ਸੱਤ ਕੁਆੜੇ ਐਡਵਾਂਸ ਲਿਆ ਕੇ ਰੱਖ ਲਓ।
ਹਾਂ,
ਹਾਂ, ਕਈ ਵਾਰੀ ਸ਼ਾਰਟੇਜ ਆ ਜਾਂਦੀ ਆ।
ਕੁਆੜੇ ਮਿਲਦੇ ਨਹੀਂ ਹੈਗੇ।
ਬੂਟਾ ਪ੍ਰਧਾਨ ਵਧੀਆ ਲੱਗੀ ਜਾਵੇ, ਸਾਡਾ ਵੀ ਕੰਮ ਚੱਲੀ ਜਾਂਦਾ।
ਵਧੀਆ, ਸਾਡਾ ਵੀ ਫਾਇਦਾ ਹੀ ਆ।
ਸਾਡਾ ਹੀ ਫਾਇਦਾ ਹੀ ਆ।
ਤੁਹਾਡਾ ਹੀ ਫਾਇਦਾ, ਸਾਡਾ ਹੀ ਫਾਇਦਾ।
ਹੋਰ ਕਿਆ।
ਪ੍ਰਧਾਨ ਹੁਣ ਤਾਂ ਮੁੰਡਾ ਉਹ ਦੂਆ ਚਲਾਉਂਦਾ ਪੈਟਰੋਲ ਵਾਲਾ ਰਾ।
ਸਾਡਾ ਪੈਟਰੋਲ ਵਾਲਾ ਪ੍ਰਧਾਨ ਹੁਣ ਲੈ ਇੱਕ ਮਿੰਟ ਵੀ ਨਾ ਆਉਂਦਾ।
ਕਿੰਨਾ ਕੁ ਛੇਤੀ ਵੜਦਾ ਰੋਟੀ ਰੱਖਦੀ ਸਾਰੇ ਹੈ। ਇੱਕ ਹੈ ਪ੍ਰਧਾਨ, ਇਹਨਾਂ ਦੀ ਮੌਜ ਵਾਲੀ ਡਿਊਟੀ ਹੈ।
ਹਾਂ ਚੱਲੋ
ਹੂੰ
10 ਵਜੇ ਜਾਂਦੇ ਹੋਣਾ, ਟਾਈਮ ਕੇ ਮੁੜੇ ਹੁੰਦੇ ਆ।
ਹਾਂ,
ਇਹ ਅਸੀਂ ਵੀ ਝੱਟ ਮਾਰਦੇ ਆ, ਝੱਟ ਝੱਟ ਪ੍ਰਧਾਨ ਬਾਈ, ਝੱਟ ਮਾਰ ਕੇ ਆਪਣਾ।
ਦਿਹਾੜੀ ਵਾਲਾ ਕੰਮ ਨਹੀਂ,
ਦਫ਼ਤਰ ਵਾਲਾ ਕੰਮ ਆ।
ਹਾਂ, ਦਫ਼ਤਰ ਦਾ ਕੰਮ ਆਪਣਾ।
ਦਫ਼ਤਰ ਵਾਲਾ ਕੰਮ ਆ ਬਾਈ। ਬਿਲਕੁਲ।
ਹਮੇ ਚਮਕ ਰਹੇ ਬਾਈ। ਇੱਕ ਹੋਰ ਤੈਨੂੰ ਦੱਸਾਂ, ਇਹ 'ਚ ਹਵਾ ਭਰਨੀ ਆ।
ਹਾਂਜੀ ਹਾਂ, ਹਵਾ ਭਰਨੀ ਹੈ।
ਮੈਂ ਤਾਂ ਹੀ ਇੱਕ ਲੜੀ ਛੱਡਤੀ, ਹਵਾ ਭਰਨੀ ਆ। ਹਾਂ
ਬਾਕੀ ਜਿਹੜੇ ਬਾਈ ਪਿੱਛੇ ਵੀ ਲੱਗੇ ਪਏ ਉਹਨਾਂ 'ਚ ਹਵਾ ਭਰੀ ਵੀ ਫੁੱਲਵੇਂ ਜਿਹੇ ਹੋਏ ਪਏ ਆ।
ਹਾਂ, ਉਹਦੇ ਫੁੱਲਵੇਂ ਹੋਵੇ ਸਾਰੇ, ਤਾਂ ਹੀ ਮੈਂ ਇੱਕ ਲੜੀ ਛੱਡੀ ਆ, ਇਹ 'ਚ ਹਵਾ ਭਰੀ ਜਾਣੀ ਆ।
ਹੂੰ
ਦੇਖ ਲੈ ਜਿਉਂ ਜਿਉਂ ਚੱਲਣੀ ਆ।
ਹੂੰ ਬਾਕੀ ਬਾਈ ਫਰਕ ਤਾਂ ਹੈਗਾ ਆ ਇਹਦਾ, ਕਿਉਂਕਿ ਇਹਨਾਂ ਦੀ ਆਵਾਜ਼ ਵੀ ਹੈ, ਆਵਾਜ਼ ਤੇ ਵੀ ਜਾਨਵਰ ਡਰਦਾ। ਰਾਤ ਨੂੰ ਤਾਂ ਮਾੜੀ ਜਿਹੀ ਆਵਾਜ਼ ਵੀ ਸੁਣਦੀ ਬਾਈ।
ਹਾਂ ਹਾਂ, ਆਵਾਜ਼ ਸੁਣਦੀ ਆ। ਫਿਰ ਮੈਂ ਇੱਕ ਚਮਕਣੀ ਜੀ ਵੀ ਲੈ ਕੇ ਆਉਣੀ ਆ।
ਡਿਸਕੋ
ਇਹਦਾ ਆਇਆ ਹਵਾ ਭਰਨੀ ਇਹਦਾ ਆਏ
ਹਾਂ, ਨਹੀਂ ਮੈਂ ਉਹਨਾਂ ਦੇ ਉੱਪਰ ਲਾ ਦੇਣੀ, ਖੰਭੇ ਪਰ ਲਾ ਦੇਣੀ।
ਜਿਹੜੇ ਜਿਹੜਾ ਰੀਲਾਂ ਹੁੰਦੀਆਂ ਡੈਕ ਵਾਲੀਆਂ, ਉਹ ਚੀਜ਼
ਹਾਂ, ਨਹੀਂ ਡੈਕ ਵਾਲੀ ਨਹੀਂ, ਚਮਕੀਲੀ ਜੀ ਹੁੰਦੀ ਆ।
ਪ੍ਰਧਾਨ ਆਏ ਖੋਲੀ ਚੱਲ ਇਹਦਾ ਆਏ ਹਵਾ ਭਰਨੀ ਇਹਦਾ।
ਡਿਸਕੋ ਮੰਗਣ, ਡਿਸਕੋ ਜੀ ਜਿਹੜੀ ਸੁੱਤਲੀ ਜੀ ਹੁੰਦੀ ਹੈ।
ਹਾਂ ਹਾਂ ਹਾਂ। ਹੂੰ
ਆਏ ਖੋਲਣੇ ਪੈਣੇ ਗਿਆ ਜੀ ਤਾਂ ਹਵਾ ਭਰਨੀ ਤੇ।
ਨਹੀਂ ਰੋਟੀ ਐਕਣੀ ਆਦੇ ਸਾਰੇ ਖੁੱਲ ਗਏ ਜਿਹੜੇ ਤਮੰਨੇ।
ਜਿਹੜੇ ਬਾਈ ਨੀਲ ਗਊਆਂ ਨਾ, ਉਹ ਇਹਨਾਂ ਦੇ ਆਹ ਚੀਜ਼ ਪੱਤੇ ਖਾਂਦੀਆਂ ਐ। ਉਹ ਜਾਂ ਪੱਤੇ ਨੂੰ ਐ ਮਚਾਉਂਦੇ ਮਚਾਉਂਦੇ ਤੋੜ ਦਿੰਦੀਆਂ।
ਨਹੀਂ ਨਹੀਂ ਨਹੀਂ, ਉੱਪਰ ਦੇ ਖਾਣੀ ਉਹਨੇ ਬਾਈ, ਸਾਰੀ ਤੋੜ ਦੇਣੀ।
ਹਾਂ, ਨਹੀਂ ਉਹ ਪੱਤੇ ਵੀ ਖਾਂਦੀ। ਮੈਨੂੰ ਤਾਂ
ਹਾਂ, ਪੱਤੇ ਤੋੜੇ ਖਾ ਉਹਦੇ ਕਰਕੇ ਹੀ ਖਾਂਦੀ ਆ।
ਹਾਂ, ਕਿਉਂਕਿ ਬਾਈ ਯਾਰ ਉਹ ਮੂੰਹ ਪਾਉਂਦੀ ਹੈ, ਫਿਰ ਟੇਢੀ ਕਰਕੇ ਇਹਦੇ ਪਰ ਵੀ ਦੰਦੀ ਵੱਢ ਹੁੰਦੀ, ਕਿਉਂਕਿ ਛੀਟੀ ਇੰਨੀ ਕੈੜੀ ਨਹੀਂ ਹੁੰਦੀ, ਨਰਮ ਹੁੰਦੀ ਹੈ, ਦੰਦ ਤਿੱਖੇ ਹੁੰਦੇ ਆ।
ਹਾਂ ਹਾਂ, ਹੋਰ ਕੀ।
ਤਾਂ ਕਰਕੇ ਹੁਣ ਤਕਰੀਬਨ ਜਿਹਨੂੰ ਜਿਹਨੂੰ ਆ ਗਈਆਂ, ਉਹ ਖੜੀਆਂ ਖੜੀਆਂ ਖਾਈ ਜਾਂਦੀਆਂ ਫਿਰ।
ਹੂੰ ਹੂੰ,
ਜਿੰਨੀ ਆਪਾਂ ਮੂੰਹ ਮਾਰ ਲਿਆ, ਜਾਂ ਤਾਂ ਉਹਨਾਂ ਨੇ ਤੋੜ ਜਾਣੀ ਜਾਂ ਫੱਟੜ ਕਰ ਜਾਣੀ।
ਪੱਕਾ।
ਤੋੜ ਕੇ ਗੱਬੇ ਤੇ ਵੀ ਟੁੱਟ ਕੇ ਗਿਰ ਜਾਂਦੀ ਹੋਣੀ ਬਾਈ।
ਗੱਬੇ ਟੁੱਟ ਕੇ ਦੋ ਕਰ ਦਿੰਦੀ ਹੈ।
ਹਾਂ ਜੀ ਹਾਂ।
ਹਾਂ, ਇੱਕ ਤੋੜੀ ਵੀ ਮੈਂ ਤੁਹਾਨੂੰ ਦਿਖਾਊਂਗਾ ਉੱਥੇ।
ਟਰੈਕਟਰ ਬਾਈ ਲੈ ਕੇ ਆਇਆ ਬਾਈ, ਖੇਤ ਪਾਇਆ।
ਟਰੈਕਟਰ ਨੂੰ ਕਲਮਾਂ ਲਾਉਣੀਆਂ ਕੱਲ੍ਹ ਨੂੰ ਸਵੇਰੇ।
ਜਵੀ ਵਾਲਾ ਖੇਤ ਪਾਇਆ।
ਹਾਂ, ਕਲਮਾਂ ਵੀ ਹੁੰਦੀਆਂ ਪਈਆਂ।
ਹਾਂ ਠੀਕ ਆ ਬਾਈ।
ਬਸ ਕੱਲ੍ਹ ਨੂੰ ਆਉਣੇ ਵਾਲੇ ਬੰਦੇ।
ਲਓ ਜੀ ਬਾਈ, ਇੱਕ ਛੇਟੀ ਕਰ ਗਏ ਆ ਕੰਮ ਜਾਂ ਬਹਿਣਾ। ਦੇਖੋ ਆ ਪ੍ਰਧਾਨ ਕਹਿੰਦਾ ਇਹ ਜੇ ਲਿਫਾਫੇ ਬੰਨਦੇ ਤੇ ਬਾਅਦ ਚ ਦੇਖੀ ਆ। ਆਹ ਛਿੱਟੀ ਤੋੜ ਗਈ ਬਾਈ, ਇੱਕ ਨਾ ਫਿਰ ਤੋੜ ਦਿੰਦੇ ਆ ਉੱਪਰ ਤੇ ਬਹਿਣਾ। ਇੱਕ ਲਾਈਨ ਕਰਤੀ ਕਵਰ ਪੂਰੀ ਬਾਈ, ਤੇ ਉਹ ਪਾਰਲੀ ਸਾਈਡ ਰਹਿੰਦੀ, ਉਹ ਨੀ ਲੱਗੇ ਕਰਨ। ਇੱਕ ਬੰਦਾ ਹੋਰ ਆਇਆ ਬਾਈ ਅਮਨ ਭੈਣੀ ਤੇ।